ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ ਇਤਿਹਾਸਿਕ ਗੁਰਦੁਆਰਿਆਂ ਨੂੰ ਜਾਂਦੀਆਂ ਸੜਕਾਂ ਤੇ ਆਲੇ ਦੁਆਲੇ ਸਰਕਾਰ ਵੱਲੋਂ ਸਫਾਈ ਤੇ ਹੋਰ ਵਿਕਾਸ ਦੇ ਕੰਮ ਕਰਨ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਪਰ ਪਿੰਡ ਵੱਲਾ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਗੁਰਦੁਆਰਾ ਕੋਠਾ ਸਾਹਿਬ ਸੁਸ਼ੋਭਿਤ ਹੈ ਤੇ ਇਸ ਪਿੰਡ ਤੇ ਇਸ ਦੇ ਆਸ-ਪਾਸ ਦੇ ਇਲਾਕੇ ਵਿੱਚ ਵੀ ਸਰਕਾਰ ਵੱਲੋਂ ਸਫਾਈ ਕੀਤੀ ਜਾਣੀ ਚਾਹੀਦੀ ਹੈ। ਪਿਛਲੇ ਇੱਕ ਹਫ਼ਤੇ ਇੱਥੇ ਪਿੰਡ ਵਿੱਚ ਰਾਤ ਗਿਆਰਾਂ ਬਾਰਾਂ ਵਜੇ ਦੇ ਕਰੀਬ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਸਫਾਈ ਦੀ ਮੁਹਿੰਮ ਚਲਾਈ ਸੀ, ਪਰ ਲੋਕਾਂ ਦਾ ਕਹਿਣਾ ਹੈ ਕਿ ਸਫਾਈ ਕਰਨ ਦੀ ਬਜਾਏ ਜ਼ਿਆਦਾ ਕੂੜਾ ਕਰਕਟ ਤਾਂ ਉਹ ਸੜਕ ਤੇ ਹੀ ਖਿਲਾਰ ਗਏ ਹਨ। ਇਸ ਲਈ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪਿੰਡ ਵੱਲਾ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਸਾਫ਼ ਸਫਾਈ ਦੇ ਖਾਸ ਪ੍ਰਬੰਧ ਕੀਤੇ ਜਾਣ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਮਹਾਰਾਜ ਸੱਚੇ ਪਾਤਸ਼ਾਹ ਦਾ ਇਤਿਹਾਸਿਕ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਬ- ਬੜਾ ਮਹਾਨ ਹੈ, ਪਰ ਇਹਦੇ ਵਿੱਚ ਸਫਾਈ ਜਿਹੜੀ ਆ ਬਹੁਤ ਘੱਟ ਆ। ਚਾਰ ਚੁਫੇਰੇ ਗੁਰਦੁਆਰੇ ਦੇ ਨਰਕ ਪਿਆ, ਗੰਦ ਪਿਆ, ਤੇ ਇਹ ਸਫਾਈ ਵਾਲੇ ਜਿੱਦਣ ਆਉਂਦੇ, ਇੱਕ ਥੋੜ੍ਹੀ ਜਿਹੀ ਕਰਕੇ ਸਫਾਈ ਤੇ ਭੱਜ ਜਾਂਦੇ ਆ। ਇਹ ਚੁੱਕਣਾ ਕਿਹਨੇ ਆ? ਜਿਹੜੀਆਂ ਗਲੀਆਂ ਨਾਲ ਗਲੀਆਂ ਦੇ ਵਿੱਚ ਛੋਟੇ ਛੋਟੀਆਂ ਬਾਜ਼ਾਰ ਨੇ, ਉਹਨਾਂ ਵਿੱਚ ਇਹ ਆਂਹਦੇ ਸਾਨੂੰ ਪੈਸੇ ਦਿਓ, ਸੌ ਸੌ ਰੁਪਈਆ ਲੈਂਦੇ, ਫਿਰ ਵੀ ਨਹੀਂ ਚੁੱਕਦੇ। ਕਿਹੜੀ ਗੱਲੋਂ ਨਹੀਂ ਚੁੱਕਦੇ? ਜਾਂ ਤਾਂ ਮੇਅਰ ਸਾਹਿਬ ਆਪ ਆਉਣ ਇੱਥੇ ਤੇ ਵੇਖਣ ਵੀ ਇਹ ਕੀ ਹਾਲਤ ਕਰਦੇ ਆ, ਠੀਕ ਹੈ ਨਾ? ਆਹ ਜਿਹੜੇ ਰੱਖੇ ਇਹਨਾਂ ਤਿੰਨ ਚਾਰ ਬੰਦੇ, ਉਹ ਕਿ ਜੇ ਉਹਨੂੰ ਆਖੇ ਵੀ ਆਓ ਆ ਸੀਵਰੇਜ ਸਾਫ਼ ਕਰੋ, ਸੀਵਰ ਨਹੀਂ ਸਾਫ਼ ਕਰਦੇ। ਉਹ ਆਂਹਦੇ ਪਹਿਲਾਂ ਸਾਨੂੰ ਹਜ਼ਾਰ ਬਾਰਾਂ ਸੌ ਦਿਓ, ਫਿਰ ਅਸੀਂ ਕਰਦੇ ਹਾਂ। ਤੁਸੀਂ ਤਨਖਾਹਾਂ ਕਾਹਦੀਆਂ ਦਿੰਦੇ ਜੇ? ਪੱਕੇ ਅਸੀਂ ਕਰਾਏ ਆ, ਕਿਉਂ ਕਰਾਏ ਆ? ਸਿੱਧੂ ਸਾਹਿਬ ਨੇ ਪੱਕੇ ਚਾਰ ਸੌ ਬੰਦਾ ਪੱਕਾ ਕੀਤਾ ਸੀ ਤੇ ਅਸੀਂ ਕਰਵਾਇਆ ਸੀ, ਤੇ ਲੇਕਿਨ ਇਹ ਸਾਨੂੰ ਅੱਖਾਂ ਵਿਖਾਉਂਦੇ ਆ। ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੇ, ਚਾਰ ਚੁਫੇਰੇ ਜਿਹੜਾ ਕੂੜਾ ਉਹ ਨਹੀਂ ਚੁੱਕ ਨਹੀਂ ਹੋਣਾ ਚਾਹੀਦਾ। ਇਤਿਹਾਸਿਕ ਗੁਰਦੁਆਰਾ, ਗੁਰਦੁਆਰੇ ਦੇ ਲਾਗੇ ਲਾਗੇ ਆਉਂਦੇ ਲਿਫਾਫੇ ਸੁੱਟ ਜਾਂਦੇ ਆ ਜਿਹੜੇ ਵੱਡੇ ਵੱਡੇ ਹੈਂ। ਜੇ ਆਉਂਦੇ ਗਲੀਆਂ ਦੇ ਵਿੱਚੋਂ ਚੁੱਕ ਚੁੱਕ ਲਿਫਾਫੇ ਬ- ਬਾਜ਼ਾਰ 'ਚ ਸੁੱਟ ਜਾਂਦੇ ਆ। ਕਿਉਂ ਸੁੱਟਦੇ ਆ ਹੈਂ? ਇਹ ਤਾਂ ਹੋਣਾ ਚਾਹੀਦਾ ਨਾ।
ਇਹ ਵਾਰਡ ਨੰਬਰ ਵੀਹ ਤੋਂ ਪਿੰਡ ਵੱਲਾ ਵਿਖੇ ਡਿਪਟੀ ਮੇਅਰ ਸਾਹਿਬ ਕੂੜੇ ਦੇ ਮੁਤਾਬਕ ਆਏ ਸੀ ਤੇ ਇੱਕ ਸ਼ੌਂਕ ਮੁਤਾਬਕ ਕਰਕੇ ਚਲੇ ਗਏ ਆ, ਤੇ ਸਗੋਂ ਵੇਖੋ ਕਿ ਖਿਲਾਰਾ ਕਿੰਨਾ ਪਿਆ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਗੁਰਦੁਆਰਾ ਕੋਠਾ ਸਾਹਿਬ ਪਿੰਡ ਵੱਲੇ ਦਾ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹਨ ਤੇ ਇੱਥੇ ਬਹੁਤ ਹੀ ਰੌਣਕਾਂ ਵੀ ਹੁੰਦੀਆਂ ਹਨ ਤੇ ਵੱਡਾ ਮੇਲਾ ਵੀ ਲੱਗਦਾ ਹੈ ਤੇ ਦੂਰੋਂ ਦੂਰੋਂ ਇੱਥੇ ਸੰਗਤਾਂ ਵੀ ਆਉਂਦੀਆਂ ਹਨ। ਪੰਜਾਬ ਸਰਕਾਰ, ਸ਼੍ਰੋਮਣੀ ਕਮੇਟੀ ਤੇ ਹੋਰ ਵੀ ਸੰਸਥਾਵਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਅ, ਪ੍ਰਕਾਸ਼ ਦਿਹਾੜਾ ਬੜੀ ਹੀ ਧੂਮ-ਧਾਮ ਨਾਲ ਮਨਾ ਰਹੇ ਹਨ ਤੇ ਜਿਹੜੇ ਇੱਥੋਂ ਦੇ ਇਤਿਹਾਸਕ ਗੁਰਦੁਆਰੇ ਹਨ, ਉਹਨਾਂ ਦੇ ਖਾਸ ਕਰਕੇ ਉਹਨਾਂ ਦੇ ਲਾਗੇ ਲਾਗੇ ਸਾਫ਼ ਸਫਾਈ ਤੇ ਹੋਰ ਸਹੂਲਤਾਂ ਵੀ ਸਰਕਾਰ ਦੇਣ ਦਾ ਦਾਅਵਾ ਕਰ ਰਹੀ ਹੈ, ਪਰ ਪਿੰਡ ਵੱਲਾ ਦੇ ਵਿੱਚ ਇੱਥੇ ਸੜਕਾਂ ਦੇ ਵਿੱਚ ਪੂਰਾ ਗੰਦ ਪਿਆ ਹੋਇਆ ਹੈ। ਕੂੜਾ ਕਰਕਟ ਬਹੁਤ ਵੱਡੀ ਮਾਤਰਾ ਵਿੱਚ ਫੈਲਿਆ ਹੋਇਆ ਹੈ। ਪਿਛਲੇ ਹਫਤੇ ਇੱਥੇ ਡਿਪਟੀ ਮੇਅਰ ਪ੍ਰਿਯੰਕਾ ਚੋਪੜਾ ਵੀ ਆਏ ਸਨ ਤੇ ਇਸ ਜਗ੍ਹਾ ਤੋਂ ਜਿੱਥੇ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਇੱਥੇ ਉਹਨਾਂ ਨੇ ਰਾਤ ਬਾਰਾਂ ਗਿਆਰਾਂ ਵਜੇ ਦੇ ਕਰੀਬ ਕੂੜਾ ਚੁੱਕ ਕੇ ਪੂਰੀ ਮਸ਼ੀਨਰੀ ਦੇ ਨਾਲ ਕਾਰਪੋਰੇਸ਼ਨ ਅਧਿਕਾਰੀ ਵੀ ਆਏ ਸਨ ਤੇ ਉਹਨਾਂ ਨੇ ਇੱਥੋਂ ਕੂੜਾ ਕਰਕਟ ਚੁੱਕਣਾ ਚੁੱਕਿਆ ਸੀ, ਪਰ ਲੋਕਾਂ ਦਾ ਕਹਿਣਾ ਹੈ ਕਿ ਕੂੜਾ ਘੱਟ ਹੀ ਚੁੱਕਿਆ ਗਿਆ, ਜ਼ਿਆਦਾ ਤੇ ਖਿਲਾਰ ਹੀ ਗਏ ਸਨ। ਸਾਨੂੰ ਲੋਕਾਂ ਨੇ ਤੇ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਵੇ, ਤਾਂ ਜੋ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਉਤਸ਼ਾਹ ਨਾਲ ਤੇ ਸ਼ਰਧਾ ਨਾਲ ਮਨਾ ਸਕਣ ਤੇ ਉਹਨਾਂ ਦੇ ਮਨ ਦੇ ਵਿੱਚ ਕੋਈ ਇਹੋ ਜਿਹਾ ਖਿਆਲ ਨਾ ਆਵੇ ਕਿ ਇੱਥੇ ਸਫਾਈ ਨਹੀਂ ਹੈ ਜਾਂ ਇੱਥੇ ਕੋਈ ਢੁਕਵੇਂ ਪ੍ਰਬੰਧ ਨਹੀਂ ਕੀਤੇ ਗਏ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।